ਜੈ ਹਿੰਦ ਵੀ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫਿਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਪੰਜਾਬ GK ਕਲਾਸ ਲੈ ਕੇ। ਤੇ ਦੋਸਤੋ, ਇਹ ਜਿਹੜੀ ਆਪਣੀ ਕਲਾਸ ਹੈ ਸਪੈਸ਼ਲ ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਬਾਰੇ ਹੈ, ਬਟ ਇਹਨਾਂ ਤੋਂ ਇਲਾਵਾ ਵੀ ਤੁਸੀਂ ਕੋਈ ਹੋਰ ਐਗਜ਼ਾਮ ਦੇਣਾ ਜਿੱਥੇ ਪੰਜਾਬ ਜੀਕੇ ਪੁੱਛੀ ਜਾਂਦੀ ਹੈ, ਉਹਨਾਂ ਐਗਜ਼ਾਮਾਂ ਵਾਸਤੇ ਵੀ ਤੁਸੀਂ ਆਪਣੀਆਂ ਕਲਾਸਾਂ ਜਿਹੜੀ ਹੈ ਲਗਾ ਸਕਦੇ ਹੋ। ਤਾਂ ਚਲੋ ਫਿਰ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ।
ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਤੇ ਕੁਐਸਚਨ ਤੁਹਾਡੇ ਤੋਂ ਇਹ ਪੁੱਛ ਰਿਹਾ ਜੀ, ਪੰਜਾਬ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਮਿਲਾਉਣ ਸਮੇਂ ਭਾਰਤ ਦਾ ਗਵਰਨਰ ਕੌਣ ਸੀ? ਠੀਕ ਹੈ, ਜਦੋਂ ਆਪਣਾ ਪੰਜਾਬ ਮਾਰਚ ਅਠਾਰਾਂ ਸੌ ਉਨਤਾਲੀ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਸ਼ਾਮਲ ਕਰਿਆ ਗਿਆ, ਉਸ ਟਾਈਮ ਭਾਰਤ ਦਾ ਜਿਹੜਾ ਹੈ ਉਹ ਗਵਰਨਰ ਜਨਰਲ ਕੌਣ ਸੀ, ਤੁਸੀਂ ਦੱਸਣਾ ਹੈ। ਤੇ ਫਟਾਫਟ ਤੋਂ ਦੱਸੋ ਬਈ ਸਾਰੇ ਜਵਾਨ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਲਾਰਡ ਡਲਹੌਜੀ। ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਾਂਗੇ ਜੀ, ਨਾਮਧਾਰੀ ਲਹਿਰ ਦੀ ਨੀਂਹ ਕਿਸ ਨੇ ਰੱਖੀ? ਡਾਇਰੈਕਟ ਪੁੱਛ ਰਿਹਾ, ਕੋਈ ਕੰਡੀਸ਼ਨ ਨਹੀਂ ਲੱਗ ਰਹੀ, ਸਿੱਧਾ ਸਿੱਧਾ ਪੁੱਛ ਰਿਹਾ ਨਾਮਧਾਰੀ ਲਹਿਰ ਦੀ ਨੀਂਹ ਕਿਸ ਨੇ ਰੱਖੀ, ਤੇ ਤੁਸੀਂ ਵੀ ਸਿੱਧਾ ਹੀ ਜਵਾਬ ਦੇਣਾ ਹੈ ਡਾਇਰੈਕਟ। ਦੱਸੋ ਸਾਰੇ ਜਵਾਨ, ਸਹੀ ਜਵਾਬ ਕੀ ਹੋਏਗਾ? ਧਿਆਨ ਨਾਲ, ਆਪਸ਼ਨ ਏ, ਠੀਕ ਹੈ, ਬਾਬਾ ਬਾਲਕ ਸਿੰਘ। ਨਾਮਧਾਰੀ ਲਹਿਰ ਦੀ ਨੀਂਹ ਜਿਹੜੀ ਹੈ ਉਹ ਬਾਬਾ ਬਾਲਕ ਸਿੰਘ ਨੇ ਰੱਖੀ ਸੀ, ਧਿਆਨ ਰੱਖਿਓ। ਠੀਕ ਹੈ, ਅੱਗੇ ਚੱਲੀਏ। ਚਲੋ ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਨਿਰੰਕਾਰੀ ਅੰਦੋਲਨ ਦੀ। ਨਿਰੰਕਾਰੀ ਅੰਦੋਲਨ ਦਾ ਸੰਸਥਾਪਕ ਕੌਣ ਸੀ? ਫਟਾਫਟ ਤੋਂ ਦੱਸੋ ਸਾਰੇ ਜਵਾਨ, ਨਿਰੰਕਾਰੀ ਅੰਦੋਲਨ ਦਾ ਸੰਸਥਾਪਕ ਕੌਣ ਸੀ? ਤੇ ਸੰਸਥਾਪਕ ਕੀ ਹੁੰਦਾ ਬਾਈ? ਜਿਹਨੇ ਸਟਾਰਟ ਕਰਿਆ ਹੋਏ, ਠੀਕ ਹੈ, ਜਾਂ ਕਹਿ ਲਓ ਜਿਹਨੇ ਨੀਂਹ ਰੱਖੀ ਹੋਏ। ਦੱਸੋ ਬਾਈ ਫਟਾਫਟ, ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਬਾਬਾ ਦਿਆਲ ਸਿੰਘ ਜੀ। ਆਪਸ਼ਨ ਏ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਠੀਕ ਹੈ, ਪੇਸ਼ਾਵਰ ਦੇ ਵਿੱਚ ਇਸ ਦੀ ਜਿਹੜੀ ਹੈ ਸਥਾਪਨਾ ਹੁੰਦੀ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਜੀ, ਹੇਠ ਲਿਖੇ ਵਿੱਚੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ, ਫਟਾਫਟ ਚੂਜ਼ ਕਰੋ ਇਹਨਾਂ ਵਿੱਚੋਂ। ਇਹਨਾਂ ਵਿੱਚੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਪਠਾਨਕੋਟ। ਪਠਾਨਕੋਟ ਦਾ ਏਰੀਆ ਕਿੰਨਾ ਹੈ ਜੀ? ਨੌਂ ਸੌ ਉਨੱਤੀ ਵਰਗ ਕਿਲੋਮੀਟਰ ਜਾਂ ਕਹਿ ਲਓ ਕਿਲੋਮੀਟਰ ਸਕੁਅਰ। ਤੇ ਇੱਥੇ ਹੀ ਇੱਕ ਹੋਮਵਰਕ ਦਾ ਕੁਐਸਚਨ ਹੈ ਤੁਹਾਡੇ ਵਾਸਤੇ, ਟੈਸਟ ਐਂਡ ਤੋਂ ਬਾਅਦ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਕਿ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ, ਠੀਕ ਹੈ, ਤੇ ਉਸ ਦਾ ਏਰੀਆ ਵੀ ਲਿਖਣਾ ਹੈ। ਠੀਕ ਹੈ, ਇਹ ਤੁਹਾਡਾ ਹੋਮਵਰਕ ਦਾ ਕੁਐਸਚਨ ਹੈ, ਟੈਸਟ ਐਂਡ ਤੋਂ ਬਾਅਦ ਤੁਸੀਂ ਦੱਸਿਓ। ਆਪਾਂ ਚੱਲਦੇ ਹਾਂ ਹੁਣ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਕੁਐਸਚਨ ਜਿਹੜਾ ਹੈ ਇਹਦੇ ਵਿੱਚ ਪੁੱਛਿਆ ਗਿਆ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਕਦੋਂ ਬਣਾਇਆ ਗਿਆ? ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜਿਹੜਾ ਹੈ ਉਹ ਕਦੋਂ ਬਣਾਇਆ ਗਿਆ, ਤੁਸੀਂ ਦੱਸਣਾ ਹੈ। ਤੇ ਦੱਸ ਦਿਓ ਫਿਰ ਫਟਾਫਟ, ਦੇਰ ਕਿਸ ਬਾਤ ਦੀ।
ਬਿਲਕੁਲ ਸਹੀ ਜਵਾਬ ਜਿਹੜਾ ਹੈ ਉਹ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਉੱਨੀ ਸੌ ਬਾਨਵੇਂ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਇਸ ਤੋਂ ਇਲਾਵਾ ਦੋ ਹਜ਼ਾਰ ਛੇ ਵੀ ਪੰਜਾਬ ਵਾਸਤੇ ਕਾਫੀ ਇੰਪੋਰਟੈਂਟ ਹੈ, ਕਿਉਂਕਿ ਇੱਥੇ ਦੋ ਡਿਸਟ੍ਰਿਕਟ ਪੰਜਾਬ ਦੇ ਬਣਦੇ ਆ। ਇੱਕ ਤਾਂ ਬਣਦਾ ਜੀ ਤਰਨ ਤਾਰਨ, ਦੂਜੇ ਡਿਸਟ੍ਰਿਕਟ ਬਾਰੇ ਕੋਈ ਦੱਸ ਸਕਦਾ ਹੈ ਕਿ ਹੋਰ ਕਿਹੜਾ ਡਿਸਟ੍ਰਿਕਟ ਬਣਿਆ ਸੀ ਜੀ? ਕੋਈ ਦੱਸ ਸਕਦਾ ਹੈ ਜਵਾਨ? ਬਿਲਕੁਲ, ਦੂਜਾ ਜਿਹੜਾ ਡਿਸਟ੍ਰਿਕਟ ਜਿਹੜਾ ਹੈ ਉਹ ਬਣਿਆ ਸੀ ਜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹੜਾ ਕਿ ਪੰਜਾਬ ਦਾ ਅਠਾਰਵਾਂ ਜ਼ਿਲ੍ਹਾ ਸੀ। ਸੋ ਦੋ ਹਜ਼ਾਰ ਛੇ ਨੂੰ ਪੰਜਾਬ ਦੇ ਦੋ ਡਿਸਟ੍ਰਿਕਟ ਬਣੇ ਸੀ। ਤੇ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਸਹੀ ਜਵਾਬ ਜਿਹੜਾ ਹੈ ਇਹ ਹੋਏਗਾ ਜੀ ਆਪਸ਼ਨ ਸੀ ਉੱਨੀ ਸੌ ਬਾਨਵੇਂ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪਹਿਲੀ ਐਂਗਲੋ ਸਿੱਖ ਜੰਗ ਵੇਲੇ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਠੀਕ ਹੈ, ਪਹਿਲੀ ਤੇ ਸੈਕੰਡ ਦੋਵਾਂ ਦੇ ਵਿੱਚ ਇੱਕੋ ਹੀ ਸੀ, ਤੇ ਤੁਸੀਂ ਮੈਨੂੰ ਫਟਾਕ ਤੋਂ ਦੱਸੋ ਵੀ ਉਹ ਕਿਹੜਾ ਸੀ। ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਜਿਹੜਾ ਹੋਏਗਾ ਦੋਸਤੋ ਉਹ ਹੋਏਗਾ ਜੀ ਆਪਸ਼ਨ ਡੀ, ਠੀਕ ਹੈ, ਹੈਨਰੀ ਹਾਰਡਿੰਗ। ਇਹਨੂੰ ਤੁਸੀਂ ਸਟਾਰ ਲਾ ਕੇ ਨੋਟ ਡਾਊਨ ਕਰਿਓ ਕਿਉਂਕਿ ਇਹ ਇੰਪੋਰਟੈਂਟ ਹੈ। ਫਸਟ ਐਂਗਲੋ ਸਿੱਖ ਵਾਰ ਤੇ ਸੈਕੰਡ ਐਂਗਲੋ ਸਿੱਖ ਵਾਰ ਦੇ ਵਿੱਚ ਆਹੀ ਗਵਰਨਰ ਜਨਰਲ ਸੀ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਲ ਕਰਨ ਸਮੇਂ ਪੰਜਾਬ ਦਾ ਮਹਾਰਾਜਾ ਕੌਣ ਸੀ? ਕੁੱਲ ਮਿਲਾ ਕੇ ਪੰਜਾਬ ਦੇ ਆਖਰੀ ਮਹਾਰਾਜੇ ਬਾਰੇ ਤੁਸੀਂ ਦੱਸਣਾ ਹੈ ਕਿ ਕੌਣ ਸੀ। ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਮਹਾਰਾਜਾ ਦਲੀਪ ਸਿੰਘ। ਇਹ ਰਣਜੀਤ ਸਿੰਘ ਦੇ ਪੁੱਤਰ ਸੀ। ਠੀਕ ਹੈ, ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ ਤੇ ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, ਰਾਜਪੁਰਾ ਥਰਮਲ ਪਲਾਂਟ ਕਿੱਥੇ ਹੈ? ਥਰਮਲ ਪਲਾਂਟ ਜਿਹੜਾ ਪੰਜਾਬ ਦੇ ਕਾਫੀ ਇੰਪੋਰਟੈਂਟ ਹੈ, ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਜਿਸ ਪ੍ਰਕਾਰ ਆਪਣੇ ਦਰਿਆ ਇੰਪੋਰਟੈਂਟ ਹੈ, ਠੀਕ ਹੈ, ਡੈਮ ਇੰਪੋਰਟੈਂਟ ਹੈ, ਨਹਿਰਾਂ ਇੰਪੋਰਟੈਂਟ ਹੈ, ਉਸੇ ਤਰ੍ਹਾਂ ਆਪਣੇ ਥਰਮਲ ਪਲਾਂਟ ਵੀ ਇੰਪੋਰਟੈਂਟ ਨੇ। ਸੋ ਰਾਜਪੁਰੇ ਥਰਮਲ ਪਲਾਂਟ ਦੀ ਗੱਲ ਹੋ ਰਹੀ ਹੈ ਤਾਂ ਸਾਰੇ ਜਵਾਨਾਂ ਨੂੰ ਪਤਾ ਹੋਏਗਾ ਜੀ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਪਟਿਆਲਾ। ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਰਾਜਪੁਰਾ ਥਰਮਲ ਪਲਾਂਟ ਜਿਹੜਾ ਇਹ ਹੈ ਜੀ ਪਟਿਆਲੇ ਦੇ ਵਿੱਚ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਹੈ ਜੀ, ਅਠਾਰਾਂ ਸੌ ਉਣੰਜਾ ਈਸਵੀ ਤੋਂ ਲੈ ਕੇ ਅਠਾਰਾਂ ਸੌ ਤਰਵੰਜਾ ਈਸਵੀ ਤੱਕ ਪੰਜਾਬ ਰਾਜ ਦਾ ਸ਼ਾਸਨ ਪ੍ਰਬੰਧ ਕਿਸ ਇਕਾਈ ਦੇ ਹੱਥਾਂ ਵਿੱਚ ਰਿਹਾ? ਜਿਹੜਾ ਆਪਣਾ ਪੰਜਾਬ ਹੈ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਲ ਹੋਇਆ, ਉਦੋਂ ਤੋਂ ਲੈ ਕੇ ਅਠਾਰਾਂ ਸੌ ਤਰਵੰਜਾ ਤੱਕ ਪੰਜਾਬ ਦੀ ਜਿਹੜੀ ਬਾਗਡੋਰ ਹੈ ਉਹ ਕਿਹਦੇ ਹੱਥਾਂ ਵਿੱਚ ਰਹੀ, ਤੁਸੀਂ ਦੱਸਣਾ ਹੈ। ਦੱਸੋ ਸਾਰੇ ਜਵਾਨ ਫਟਾਫਟ। ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਪ੍ਰਸ਼ਾਸਨਿਕ ਬੋਰਡ। ਠੀਕ ਹੈ, ਪ੍ਰਸ਼ਾਸਨਿਕ ਬੋਰਡ, ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਦਾ ਪਹਿਲਾ ਤਾਪ ਊਰਜਾ ਘਰ ਕਿਹੜਾ ਸੀ? ਸਟਾਰ ਲਾਇਓ ਇਹਨੂੰ। ਪੰਜਾਬ ਦਾ ਪਹਿਲਾ ਤਾਪ ਊਰਜਾ ਘਰ ਕਿਹੜਾ ਸੀ, ਤੁਸੀਂ ਦੱਸਣਾ ਤੇ ਦੱਸ ਦਿਓ ਫਿਰ।
ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ option B, Guru Nanak thermal plant, ਊਰਜਾ ਘਰ। ਇਹਨੂੰ ਸਹੀ ਕਰ ਲਿਓ, ਮਾੜੀ ਮੋਟੀ ਟਾਈਪਿੰਗ ਦੇ ਵਿੱਚ ਮਿਸਟੇਕ ਹੋ ਜਾਂਦੀ ਹੈ, ਬਟ ਸਹੀ ਜਵਾਬ ਹੋਏਗਾ ਜੀ ਗੁਰੂ ਨਾਨਕ ਥਰਮਲ ਪਲਾਂਟ। ਕਿੱਥੇ ਹੈ ਜੀ? ਬਠਿੰਡੇ ਵਿੱਚ। ਹੁਣ ਤਾਂ ਕਲੋਜ਼ ਹੋ ਗਿਆ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨੂੰ ਕਲੋਜ਼ ਕਰ ਦਿੱਤਾ ਗਿਆ ਸੀ ਤੇ ਚਿਮਨੀਆਂ ਵਗੈਰਾ ਵੀ ਇਸ ਦੀ ਟੁੱਟ ਚੁੱਕੀ ਹੈ, ਬਟ ਇਹ ਪਹਿਲਾਂ ਆਪਣਾ ਥਰਮਲ ਪਲਾਂਟ ਸੀ, ਇਹਨੂੰ ਯਾਦ ਰੱਖਣਾ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਬਾਬਾ ਰਾਮ ਸਿੰਘ ਨੇ ਕੂਕਾ ਲਹਿਰ ਦੀ ਸਥਾਪਨਾ ਕਿੱਥੇ ਕੀਤੀ? ਬਾਬਾ ਰਾਮ ਸਿੰਘ ਨੇ ਕੂਕਾ ਲਹਿਰ ਦੀ ਸਥਾਪਨਾ ਕਿੱਥੇ ਕਰੀ, ਤੁਸੀਂ ਦੱਸਣਾ ਹੈ, ਫਟਾਫਟ ਦੱਸੋ। ਤੇ ਕੁੱਕਾ ਲਹਿਰ ਨੂੰ ਆਪਾਂ ਹੋਰ ਕਿਸ ਨਾਮ ਦੇ ਨਾਲ ਜਾਣਦੇ ਹਾਂ? ਕਿਸੇ ਜਵਾਨ ਨੂੰ ਪਤਾ ਹੈ? ਬਿਲਕੁਲ, ਹੋਰ ਆਪਾਂ ਜਾਣਦੇ ਹਾਂ ਨਾਮਧਾਰੀ ਲਹਿਰ ਦੇ ਨਾਮ ਤੋਂ। ਤੇ ਨਾਮਧਾਰੀ ਲਹਿਰ ਦੀ ਸਥਾਪਨਾ ਕਿਹਨੇ ਕਰੀ ਸੀ ਜੀ? ਬਾਲਕ ਸਿੰਘ ਨੇ, ਬਾਬਾ ਬਾਲਕ ਸਿੰਘ ਨੇ ਸਥਾਪਨਾ ਕਰੀ ਸੀ। ਤੇ ਇੱਥੇ ਆਪਾਂ ਬਾਬਾ ਰਾਮ ਸਿੰਘ ਦੀ ਗੱਲ ਕਰ ਰਹੇ ਹਾਂ, ਤਾਂ ਬਾਬਾ ਰਾਮ ਸਿੰਘ ਨੇ ਕੁੱਕਾ ਲਹਿਰ ਦੀ ਸਥਾਪਨਾ ਕਿੱਥੇ ਕਰੀ ਸੀ, ਇਹ ਤੁਸੀਂ ਦੱਸਣਾ ਹੈ ਤੇ ਆਪਣੇ ਵਾਸਤੇ ਹੈ ਜੀ ਵੈਰੀ ਵੈਰੀ ਇੰਪੋਰਟੈਂਟ। ਉਂਝ ਤੁਸੀਂ ਮੇਰੀ ਇੱਕ ਗੱਲ ਨੋਟ ਕਰ ਲਿਓ, ਪੰਜਾਬ ਦੀ ਜਿੰਨੀ ਵੀ ਲਹਿਰਾਂ ਹੈ, ਸ਼ੋਰ ਹੈ ਕਿ ਉਹਨਾਂ ਵਿੱਚੋਂ ਇੱਕ ਕੁਐਸਚਨ ਪੁੱਛਿਆ ਜਾਵੇਗਾ, ਹੋ ਸਕਦਾ ਦੋ ਕੁਐਸਚਨ ਵੀ ਆ ਜਾਣ, ਬਟ ਇੱਕ ਤਾਂ ਡੈਫੀਨੇਟਲੀ ਆਵੇਗਾ, ਇਹ ਚੀਜ਼ ਧਿਆਨ ਰੱਖਣੀ ਹੈ। ਤਾਂ ਇੱਥੇ ਬਾਬਾ ਰਾਮ ਸਿੰਘ ਨੇ ਕੁੱਕਾ ਲਹਿਰ ਦੀ ਸਥਾਪਨਾ ਕਰੀ ਸੀ ਭੈਣੀ ਸਾਹਿਬ ਦੇ ਵਿੱਚ। ਬਿਲਕੁਲ ਆਪਸ਼ਨ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਭੈਣੀ ਸਾਹਿਬ ਕਿੱਥੇ ਪੈਂਦਾ ਜੀ? ਲੁਧਿਆਣੇ ਵਿੱਚ। ਠੀਕ ਹੈ, ਅੱਗੇ ਚੱਲੀਏ ਆਪਾਂ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਕਿਹੜੀ ਲਹਿਰ ਨੂੰ ਕੁੱਕਾ ਲਹਿਰ ਕਿਹਾ ਜਾਂਦਾ ਹੈ? ਇਹ ਤਾਂ ਬੜਾ ਸਿੰਪਲ ਕੁਐਸਚਨ ਆ ਗਿਆ, ਬਟ ਚਲੋ ਉਂਝ ਤਾਂ ਆਪਾਂ ਇਹਦੀ ਕਈ ਵਾਰ ਗੱਲਬਾਤ ਕਰ ਚੁੱਕੇ ਹਾਂ, ਬਟ ਕੁਐਸਚਨ ਦੇ ਰੂਪ ਦੇ ਵਿੱਚ ਤੁਸੀਂ ਇਹਨੂੰ ਅੱਜ ਦੇਖ ਰਹੇ ਹੋ। ਜਿਹੜੀ ਕੁੱਕਾ ਲਹਿਰ, ਇਹਨੂੰ ਹੋਰ ਕੀ ਕਿਹਾ ਜਾਂਦਾ ਜੀ? ਬਿਲਕੁਲ ਸਹੀ ਜਵਾਬ ਨਾਮਧਾਰੀ ਲਹਿਰ। ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ ਜੀ। ਪੁੱਛਿਆ ਗਿਆ ਹੈ, ਭੈਣੀ ਸਾਹਿਬ ਦੇ ਵਿੱਚ ਕੁੱਕਾ ਲਹਿਰ ਦਾ ਜਨਮ ਕਦੋਂ ਹੋਇਆ? ਦੱਸੋ ਫਟਾਫਟ ਸਾਰੇ ਜਵਾਨ, ਭੈਣੀ ਸਾਹਿਬ ਦੇ ਵਿੱਚ ਕੁੱਕਾ ਲਹਿਰ ਦਾ ਜਨਮ ਕਦੋਂ ਹੋਇਆ? ਇਹ ਕੁਐਸਚਨ ਕਾਫੀ ਇੰਪੋਰਟੈਂਟ ਹੈ ਪੰਜਾਬ ਵਾਸਤੇ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਸਹੀ ਜਵਾਬ ਹੋਏਗਾ ਜੀ ਅਠਾਰਾਂ ਸੌ ਸਤਵੰਜਾ। ਅਠਾਰਾਂ ਸੌ ਸਤਵੰਜਾ ਦੇ ਵਿੱਚ ਭੈਣੀ ਸਾਹਿਬ ਅੰਮ੍ਰਿਤਸਰ ਦੇ ਵਿੱਚ ਬਾਬਾ ਰਾਮ ਸਿੰਘ ਦੇ ਰਾਹੀਂ ਕੁੱਕਾ ਲਹਿਰ ਦੀ ਸਥਾਪਨਾ ਕਰੀ ਜਾਂਦੀ ਹੈ। ਯਾਦ ਰੱਖਿਓ ਸਾਰੇ ਜਵਾਨ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਤਾਂ ਪੁੱਛਿਆ ਗਿਆ ਹੈ ਜੀ, ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਕਦੋਂ ਹੋਈ? ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਕਦੋਂ ਹੋਈ, ਤੁਸੀਂ ਦੱਸੋ ਬਈ, ਕਿਸੇ ਜਵਾਨ ਨੂੰ ਪਤਾ ਹੈ? ਤਾਂ ਧਿਆਨ ਰੱਖਿਓ ਬਈ, ਇਸ ਸਵਾਲ ਦਾ ਜਿਹੜਾ ਸਹੀ ਜਵਾਬ ਹੋਏਗਾ ਜੀ, ਉਹ ਹੋਏਗਾ ਜੀ ਅਠਾਰਾਂ ਸੌ ਚੁਰਾਨਵੇਂ। ਠੀਕ ਹੈ, ਖਾਲਸਾ ਟਰੈਕਟ ਸੁਸਾਇਟੀ ਦੀ ਸਥਾਪਨਾ ਜਿਹੜੀ ਆਪਸ਼ਨ ਸੀ ਅਠਾਰਾਂ ਸੌ ਚੁਰਾਨਵੇਂ ਨੂੰ ਹੁੰਦੀ ਹੈ ਤੇ ਭਾਈ ਵੀਰ ਸਿੰਘ ਦੇ ਰਾਹੀਂ ਹੁੰਦੀ ਹੈ। ਇਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕਦੋਂ ਹੋਈ? ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕਦੋਂ ਹੋਈ ਬਈ?
ਦੱਸੋ ਸਾਰੇ ਜਵਾਨ ਫਟਾਫਟ, ਸਹੀ ਜਵਾਬ ਕੀ ਹੋਏਗਾ? ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕਦੋਂ ਹੋਈ? ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਉੱਨੀ ਸੌ ਦੋ। ਧਿਆਨ ਰੱਖਿਓ, ਚੀਫ ਖਾਲਸਾ ਦੀਵਾਨ ਦੀ ਸਥਾਪਨਾ ਕਦੋਂ ਹੁੰਦੀ ਹੈ ਜੀ? ਉੱਨੀ ਸੌ ਦੋ ਨੂੰ ਹੁੰਦੀ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਤੋਂ ਇਲਾਵਾ ਜੇ ਕਲਾਸਾਂ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੁਸੀਂ ਜਰੂਰ ਕਰਿਆ ਕਰੋ, ਠੀਕ ਹੈ। ਜੇ ਆਪਣਾ ਤੁਸੀਂ ਬੇਚ ਜੁਆਇਨ ਕਰਨਾ ਹੈ ਜਾਂ ਈ ਬੁੱਕ ਲੈਣੀ ਹੈ ਜਾਂ ਟੈਸਟ ਸੀਰੀਜ਼ ਵਗੈਰਾ ਲੈਣੀ ਹੈ ਤਾਂ ਆਪਣਾ ਐਪ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ ਜੀ। ਆਪਣੇ ਐਪ ਦਾ ਨਾਮ ਹੈ ਜੀ ਪੰਜਾਬ ਸਟੱਡੀ ਗਰੁੱਪ, ਠੀਕ ਹੈ। ਐਪ ਤੁਹਾਨੂੰ ਪਲੇ ਸਟੋਰ ਤੋਂ ਮਿਲ ਜਾਏਗਾ, ਉੱਥੇ ਡਾਊਨਲੋਡ ਕਰ ਲਿਓ ਤੇ ਆਪਣਾ ਬੇਚ ਜੁਆਇਨ ਕਰ ਲਿਓ ਜੇ ਤੁਸੀਂ ਪੇਪਰ A ਦੀ ਤਿਆਰੀ ਕਰਨੀ ਹੈ। ਤੇ B ਦੇ ਬੇਚ ਬਾਰੇ ਦੋਸਤੋ ਸਿਲੇਬਸ ਆਉਣ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਏ, ਡਾਊਟ ਹੋਏ, ਕਮੈਂਟ ਕਰਕੇ ਪੁੱਛ ਲਿਓ। ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।